ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਲਾਟੀ ਡੇਅਰੀ ਫਾਰਮ ਤੇ ਪਹੁੰਚੇ ਹਾਂ ਦੋਸਤੋ ਵੀਰ ਗੁਰਪ੍ਰੀਤ ਸਿੰਘ ਗੋਪੀ ਦੇ ਕੋਲ ਤੇ ਬਾਈ ਮਨਦੀਪ ਹੋਣਾਂ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਤਕਰੀਬਨ ਤੁਹਾਨੂੰ ਕੋਈ ਨਗ ਜਿਹੜੇ ਆਪਾਂ ਤਿੰਨ ਕੁ ਦਿਖਾਉਣੇ ਆ, ਤਿੰਨ ਤੋਂ ਚਾਰ ਨਗ ਦਿਖਾਵਾਂਗੇ। ਤਿੰਨ ਵਹਿੜਾਂ, ਇੱਕ ਝੋਟੀ ਬਹੁਤ ਖੂਬਸੂਰਤ ਚੰਗੀ ਮਿਲਕਿੰਗ ਦੋਸਤੋ ਵਾਲੀ ਝੋਟੀ ਵੀਰ ਉਹਨਾਂ ਦੇ ਕੋਲ ਪਹੁੰਚੀ ਆ ਤੇ ਦੋ ਟਾਈਮ ਚੋ ਕੇ ਕੋਈ ਵੀਰ ਤਸੱਲੀ ਕਰ ਸਕਦਾ। ਬਹੁਤ ਖੂਬਸੂਰਤ ਚੰਗੀ ਮਿਲਕਿੰਗ ਹੁਣ ਕਰਵਾ ਰਹੀ ਆ, ਕੁਝ ਕੁ ਦਿਨਾਂ ਦੀ ਸੂਈ ਆ ਜੇ। ਇਸ ਝੋਟੀ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤੇ ਤਿੰਨ ਵਹਿੜਾਂ ਦਿਖਾਵਾਂਗੇ ਦੋਸਤੋ, ਬਿਲਕੁਲ ਜੈਨੂਅਨ ਤੇ ਬਿਲਕੁਲ ਛੋਟੇ ਛੋਟੇ ਜਾਇਜ਼ ਜਾਇਜ਼ ਰੇਟਾਂ ਵਾਲੀਆਂ ਦੋ ਵਹਿੜਾਂ ਤੁਹਾਨੂੰ ਮਿਲ ਜਾਣਗੀਆਂ। ਇੱਕ ਚੰਗੀ ਹੁਣ ਦੋਸਤੋ ਬੌਲੇ ਦੇ ਉੱਤੇ, ਚਾਹੇ ਕੱਚਾ ਬੌਲਾ, ਬੌਲੇ ਤੇ ਜਿਹੜੀ ਚੰਗੀ ਮਿਲਕਿੰਗ ਚਾਹੇ ਦੁੱਧ ਜਿਹੜਾ ਦੋਸਤੋ ਹੁਣ ਚਵਾਉਣ ਡਈ, ਇੱਕ ਵਹਿੜ ਤੁਹਾਨੂੰ ਦਿਖਾਵਾਂਗੇ। ਚਾਰ ਨਗ ਨੇ ਟੋਟਲ, ਚੌਂ ਨਗਾਂ ਦੀ ਡਿਟੇਲ ਵੀਰ ਗੋਪੀ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਦੋਸਤੋ ਅੱਜ 15 ਅਪ੍ਰੈਲ, ਸਮਾਂ ਕੋਈ ਦੁਪਹਿਰ ਦੇ 12 ਕੁ ਵਜੇ ਦਾ ਸਮਾਂ ਹੈਗਾ। ਬਾਕੀ ਨਗ ਜਿਹੜੇ ਆ ਤੁਹਾਨੂੰ ਸਾਰੇ ਅੱਜ ਸੋਏ ਸੋਏ ਦਿਖਾਉਣੇ ਆ ਦੋਸਤੋ, ਠੀਕ ਆ ਜੀ। ਦੁੱਧ ਤੇ ਚੱਲਣ ਡਏ ਆ ਪਸ਼ੂ, ਸੋ ਕੋਈ ਵੀਰ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ, ਬੇਧੜਕ ਬੇਚਿੰਤ। ਤੇ ਖਾਸ ਪਹੁੰਚ ਤੁਸੀਂ ਪਿੰਡ ਘਰਿਆਲੇ ਕਰਨੀ ਆ, ਧਗਾਣਾ ਪਿੰਡ ਬਿਲਕੁਲ ਲਾਗੇ ਆ, ਸ਼ਹੀਦ ਪਿੰਡ ਥੋੜੀ ਦੂਰੀ ਤੇ ਆ ਦੋਸਤੋ, ਠੀਕ ਆ ਜੀ। ਸੋ ਮਾਝੇ ਦਾ ਪਿੰਡ ਆ ਘਰਿਆਲਾ ਤੇ ਮੋਸਟਲੀ ਸਾਰੇ ਵੀਰ ਵੈਸੇ ਜਾਣਦੇ ਹੀ ਆ। ਤੇ ਆਓ ਲੈਂਦੇ ਆ ਵਧੇਰੇ ਡਿਟੇਲ, ਕਰਦੇ ਆ ਬਾਤਚੀਤ, ਕਰਦੇ ਆ ਗੱਲਾਂ ਬਾਤਾਂ, ਨਾਲ ਦੀ ਨਾਲ ਪਸ਼ੂ ਤੁਹਾਨੂੰ ਦਿਖਾਉਂਦੇ ਚੱਲਾਂਗੇ। ਬਾਕੀ ਜਿਹੜਾ ਵੀ ਐਨੀਮਲ ਪਸੰਦ ਆਊਗਾ ਉਹਦੀ ਘਰ ਆਣ ਕੇ ਜਿਹੜੀ ਤੁਸੀਂ ਦੋਸਤੋ ਨਰਕ ਪਰਖਾ ਤਸੱਲੀ ਉਹ ਜ਼ਰੂਰ ਕਰ ਲਿਓ, ਠੀਕ ਆ। ਤੇ ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਾਰੇ ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰ ਗੋਪੀ। ਤੇ ਵੀਰ ਮਨਦੀਪ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਅੱਛਾ ਵੀਰ ਗੋਪੀ, ਅੱਜ ਆਪਣੇ ਕੋਲ ਟੋਟਲ ਜਿਹੜੇ ਨਗ ਆਪਾਂ ਜਿੱਦਾਂ ਜ਼ਿਕਰ ਕੀਤਾ ਚਾਰ ਵਿਕਾਊ ਆ?
ਹਾਂਜੀ, ਚਾਰ।
ਤਿੰਨ ਵਹਿੜਾਂ, ਇੱਕ ਝੋਟੀ ਆ ਗਈ ਆਪਣੇ ਕੋਲ।
ਝੋਟੀ ਆ ਗਈ ਬਹੁਤ ਟੌਪ ਦੀ।
ਠੀਕ ਹੈ ਜੀ। ਤੇ ਆਓ ਲੈਂਦੇ ਆ ਡਿਟੇਲ। ਤੇ ਵੀਰ ਗੋਪੀ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਝੋਟੀ ਤੋਂ ਕਰ ਲਈਏ।
ਹਾਂਜੀ।
ਇਹ ਝੋਟੀ ਤੁਸੀਂ ਦੱਸਿਆ ਵੀ ਇਹ ਦੂਜਾ ਸੂਆ ਸੂਈ ਆ।
ਹਾਂ, ਓਰੀਜਨਲ ਦੂਜੇ ਸੂਏ।
ਦੂਜਾ ਸੂਆ। ਤੇ ਅੱਛਾ ਵੀਰ ਗੋਪੀ, ਇਹਦਾ ਸਮਾਂ ਦੱਸ ਦੇ, ਕਿੰਨੇ ਕੁ ਦਿਨ ਹੋ ਗਏ ਨੇ ਸੂਈ ਨੂੰ?
ਇਹਦਾ ਰਾਜਵੀਰ ਆਓ ਉਹਦੇ ਮਗਰ ਨਾ ਕੱਟਾ ਵਾ।
ਅੱਛਾ ਜੀ।
ਹਾਂ, ਕੋਈ 15-16 ਦਿਨ ਹੀ ਹੋਏ ਆ ਸੂਈ ਨੂੰ।
ਠੀਕ ਹੈ ਜੀ।
ਤੇ ਚੰਗੇ ਦੁੱਧ ਤੇ ਚੱਲਣ ਦੀ ਆ।
ਆ ਮਿਲ ਕੇ ਹੁਣ ਕਿੰਨੇ ਕੁ ਤੇ ਆ ਗਈ ਆ?
ਹੁਣ ਜੀ 16 ਲੀਟਰ।
16 ਲੀਟਰ।
ਹਾਂਜੀ।
ਲਓ ਜੀ, ਤੇ ਕੱਦ ਕਾਠ ਵੀ ਚੰਗਾ ਸੋਹਣਾ ਹਨਾ।
ਮੈਂ ਨਾ ਕਿਸੇ ਗੱਲੋਂ ਕੁਛ ਹੀ ਨਹੀਂ, ਇਹ ਅੱਜ ਝੋਟੀ ਸਮਝ ਲਓ ਵੀ 5G ਆਈ ਹੈ।
ਹਾਂ,
ਹਾਂ, ਚੋਣ ਚਾਣ ਬਹੁਤ ਚੰਗਾ ਲੱਗਾ।
ਠੀਕ ਹੈ ਜੀ। ਲਓ ਦੋਸਤੋ, 15-16 ਦਿਨਾਂ ਦੀ ਸੂਈ ਆ, ਮਗਰ ਕਾਟਾ, ਪੂਰਾ ਬਾਡੀ ਸਟਰਕਚਰ ਇਸ ਝੋਟੀ ਦਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਉਸ ਤੋਂ ਪਹਿਲਾਂ ਇੱਕ ਵਾਰੀ ਤੁਹਾਨੂੰ ਝਾਤ ਮਰਵਾ ਦਿੰਨੇ ਇੱਧਰ ਬੱਚੇ ਤੇ। ਆਹ ਬੱਚਾ ਤੁਸੀਂ ਵੇਖ ਲਓ, ਠੀਕ ਆ ਜੀ। ਇਹ ਕੱਟਾ ਮੇਲ ਕਾਫ ਇਸ ਝੋਟੀ ਦੇ ਮਗਰ, ਠੀਕ ਹੈ ਜੀ, ਇਹ ਬੱਚਾ। ਤੇ ਬਾਕੀ ਝੋਟੀ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ। ਦੂਰੋਂ ਨੇੜਿਓਂ ਕੋਈ ਵੀਰ ਆ ਰਿਹਾ, ਤੁਸੀਂ ਜ਼ਰੂਰ ਇੱਕ ਆਈਡੀਆ ਮੰਨ ਕੇ ਆਇਓ ਵੀ ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਗੀ। ਫੇਸ ਕੁਆਲਿਟੀ ਤੋਂ ਦਿਖਾ ਦਿੰਦੇ ਆ ਤੁਹਾਨੂੰ, ਸਿੰਗੀ ਸੁੰਗੀ ਸੋਹਣੀ ਆ। ਆਹ ਦੇਖੋ ਜੀ, ਠੀਕ ਆ, ਬਿਲਕੁਲ ਗੋਲ ਰਾਉਂਡ ਦੇ ਵਿੱਚ ਪੂਰੇ ਜਿਹੜੇ ਸਿੰਗ ਆ। ਤੇ ਆਹ ਥਣ ਭਾਂਡਾ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ। ਤੇ ਨਾਲ ਦੀ ਨਾਲ ਦੋਸਤੋ ਇੱਕ ਦੱਸ ਦਿੰਦੇ ਆ, ਫਿਰ ਜ਼ਿਕਰ ਕਰ ਦਿੰਦੇ ਆ, ਟਾਈਮ ਜਿਹੜਾ ਕੋਈ 12 15, 12 ਵੱਜ ਕੇ 15 ਕੁ ਮਿੰਟ ਦਾ ਇੱਥੇ ਇੱਕ ਸਮਾਂ ਹੈਗਾ। ਤੇ ਵੀਰ ਗੋਪੀ, ਮਾਰਨਿੰਗ ਦੀ ਚੁਆਈ ਦਾ ਇੱਕ ਸਮਾਂ ਦੱਸ ਦਿਓ, ਕਿੰਨੇ ਕੁ ਵਜੇ ਕੀਤੀ?
6 ਵਜੇ ਦਾ।
6 ਵਜੇ ਦਾ।
ਹਾਂਜੀ।
ਲਓ ਜੀ, 6 ਵਜੇ ਮਾਰਨਿੰਗ ਜਿਹੜੀ ਚੁਆਈ ਹੋਈ ਆ ਦੋਸਤੋ। ਸੋ 16 ਕਿੱਲੋ ਨੈਟ ਜਿਹੜਾ ਦੁੱਧ ਇਸ ਵਕਤ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਇੰਨੇ ਕੁ ਦਿਨਾਂ ਦੀ ਅਜੇ ਸੂਈ ਆ, ਠੀਕ ਆ ਜੀ। ਅਜੇ ਮੈਲੇ ਮੂਲਿਓਂ ਚੱਲੀ ਆ। ਬਾਕੀ ਝੋਟੀ ਦੀ ਜਿਹੜੀ ਦੋਸਤੋ ਮਿਲਕਿੰਗ ਆ ਹੋਰ ਵੀ ਇਨਕਰੀਜ਼ ਹੋਊਗੀ ਆਉਣ ਵਾਲੇ ਦਿਨਾਂ ਦੇ ਵਿੱਚ। ਬਾਕੀ ਅੱਗੇ ਕੋਈ ਚੰਗੀ ਸੇਵਾ ਵਾਲਾ ਮਿਲ ਗਿਆ ਤੇ ਪਤਾ ਨਹੀਂ ਪਸ਼ੂ ਕਿੰਨਾ ਕੁ ਦੁੱਧ ਚਵਾ ਦੇ। ਤੇ ਬਾਕੀ ਵੀਰ ਗੋਪੀ, ਚੋਣ ਚਾਣ ਦੀ ਇੱਕ ਵਾਰੀ ਦੇ ਦਈਏ ਤਸੱਲੀ ਵੀਰਾਂ ਨੂੰ।
ਮੈਂ ਨਾ ਰਾਜ ਵੀਰੇ, ਇੱਕ ਤਾਂ ਹੁੰਦਾ ਨਾ ਵੀ ਦੋ ਟਾਈਮ ਚੋਲੋ, ਤਿੰਨ ਟਾਈਮ, ਮੇਰੀ ਇੰਨੀ ਗਰੰਟੀ ਹੋਊ ਇਸ ਝੋਟੀ ਦੀ ਵੀ ਭਾਵੇਂ ਹੱਥ ਬਣਾ ਲਾ ਕੇ ਖੜੇ, ਜਿੱਥੇ ਮਰਜ਼ੀ ਕੋਈ ਆਨਲਾਈਨ ਮੰਗਾ ਲੇ, ਮੇਰੀ ਫੁੱਲ ਗਰੰਟੀ ਹੋਊਗੀ ਇਹਦੀ।
ਆਹ। ਠੀਕ ਹੈ ਜੀ।
ਮੈਂ ਤਾਂ ਕੋਸ਼ਿਸ਼ ਇਹ ਕਰਨੀ ਵੀ ਹੱਥ ਨਹੀਂ ਲਾਉਣ ਦੇਣਾ ਥਣਾਂ ਨੂੰ, ਇੰਨੀ ਗਰੰਟੀ ਹੈ ਝੋਟੀ ਦੀ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਸ਼ਿਓਰਿਟੀ ਉਹ ਚੀਜ਼ ਦੀ ਦਿੱਤੀ ਜਾਂਦੀ ਆ ਵੀ ਜਿਹੜੀ ਆਪ ਹੱਥੀਂ ਚੋ ਕੇ ਤਸੱਲੀ ਕੀਤੀ ਹੋਵੇ, ਠੀਕ ਆ। ਤੇ ਬਾਕੀ ਵੀਰਾਂ ਦਾ ਵੀ ਸ਼ਿਓਰਿਟੀ ਆਪਣੀ ਫੁੱਲ ਆ, ਕਿਸੇ ਪਾਸੇ ਨਹੀਂ ਖੁੰਝੀਗੀ, ਕਿਸੇ ਪਾਸੇ ਨਹੀਂ ਹੁੱਛੀਗੀ, ਠੀਕ ਆ ਜੀ। ਤੇ ਸੋਹਣੇ ਕੱਦ ਕਾਠ ਦੇ ਵਿੱਚ ਆ, ਲੰਬੀ ਪੂਛ, ਸਿੰਗੀ ਸੁੰਗੀ, ਹਰ ਇੱਕ ਪਾਸੇ ਮੈਂ ਨਾ ਪੂਰੇ ਅੰਗ ਜਿਹੜੇ ਘੜ ਘੜ ਕੇ ਲੱਗਿਆ ਕਰਮਾਂ ਵਾਲੀ ਨੂੰ। ਤੇ ਮਾਰਨਿੰਗ ਚਵਾਈ ਦਾ ਸਮਾਂ ਤੁਹਾਨੂੰ ਨੋਟ ਕਰਾ ਹੀ ਦਿੱਤਾ ਕਿ 6 ਵਜੇ ਚਵਾਈ ਹੋਈ ਹੈ, ਠੀਕ ਆ। ਸੋ ਥਣ ਭਾਂਡਾ ਹੁਣ ਤੁਸੀਂ ਵੇਖ ਸਕਦੇ ਜੇ, ਜਿਵੇਂ ਜਿਵੇਂ ਦੋਸਤੋ ਹੁਣ 12 ਵਜੇ ਦਾ ਸਮਾਂ, ਜਿਵੇਂ ਜਿਵੇਂ ਸ਼ਾਮ ਨੂੰ, ਦੁਪਹਿਰ ਨੂੰ ਸ਼ਾਮ ਦਾ ਸਮਾਂ, ਅਗਲੀ ਚਵਾਈ ਦਾ ਸਮਾਂ ਨੇੜੇ ਆਊਗਾ, ਉਵੇਂ ਉਵੇਂ ਥਣ ਭਾਂਡਾ ਜਿਹੜਾ ਭਰ ਕੇ ਤਿਆਰ ਕਰੀ ਚੱਲੂਗੀ ਕਰਮਾਂ ਵਾਲੀ।
ਬੜੀ ਠੰਡੀ, ਇਹ ਵੀ ਨਹੀਂ ਵੀ ਕੋਈ ਜਿਹੜੇ ਪੈਰਾਂ ਤੇ ਖਲੋਗੀ ਉਹਨਾਂ ਪੈਰਾਂ ਤੇ ਚਵਾ ਕੇ ਹਿੱਲੂਗੀ।
ਹਾਂ, ਠੀਕ ਹੈ ਜੀ, ਠੀਕ ਹੈ। ਲੈ ਵੀਰ ਮਨਦੀਪ, ਇੱਕ ਵਾਰੀ ਖੋਲ ਕੇ ਤੋਰ ਗਏ ਇਹਨੂੰ। ਸੋ ਝੋਟੀ ਦੋਸਤੋ ਚੰਗੀ ਆ, ਠੀਕ ਆ ਜੀ, ਸਿਫਤ ਜਿੰਨੀ ਕਰ ਲਓ ਉਨੀ ਥੋੜੀ ਪਸ਼ੂ ਦੀ। ਬਾਕੀ ਚੋਣ ਝਾਣ ਇੱਕ ਨੰਬਰ ਵੀਰ ਦੱਸ ਰਿਹਾ, 16 ਕਿੱਲੋ ਹੁਣ ਦੁੱਧ ਦੀ ਜਿਹੜੀ ਮਾਲਕਣ ਆ, ਅੱਗੋਂ ਵਧੂਗੀ, ਚੰਗੀ ਸੇਵਾ ਕਰ ਲੂਗਾ ਕੋਈ ਵੀਰ ਅੱਗੇ ਵੱਧ ਵੀ ਜਾਊਗਾ, ਪਰ ਹੁਣ ਜਿਹੜਾ ਮੌਕੇ ਤੇ ਕਿਸੇ ਨੇ ਤਸੱਲੀ ਕਰਕੇ ਲੈ ਕੇ ਜਾਣਾ ਪਸ਼ੂ, ਉਹ ਤੁਹਾਨੂੰ 16 ਕਿੱਲੋ ਤੇ ਮਿਲ ਜੂਗੀ, ਠੀਕ ਆ। ਤੇ ਸ਼ਾਹੀ ਸ਼ੂਈ ਪੂਰੀ ਆ, ਠੀਕ ਆ ਜੀ। ਕੁਝ ਕੁ ਮਗਰ ਜਿਹੜਾ ਪੂਛ ਦਾ ਹਿੱਸਾ ਹੈਗਾ, ਕੁਝ ਕੁ ਵਾਲ ਜਿਹੜੇ ਮਗਰ ਵਾਈਟ ਨੇ, ਓਵਰਆਲ ਬਾਕੀ ਸਾਰੀ ਬਲੈਕ, ਠੀਕ ਆ। ਆ ਲਓ ਜੀ। ਤੇ ਬਾਕੀ ਵੀਰ ਗੋਪੀ ਹੈ ਵੀ ਬਿਲਕੁਲ ਪੋਲੀ ਹੈ ਚੋਣ ਚਾਣ।
ਬਿਲਕੁਲ ਪੋਲੀ, ਗਾਂ ਵਾਲਾ ਚਵਾ ਲੱਗਾ ਹੋਊਗਾ।
ਲਓ ਜੀ, ਠੀਕ ਆ। ਸੋ ਝੋਟੀ ਦੋਸਤੋ ਕਾਫੀ ਸ਼ੌਕੀਨੀ ਦੇ ਵਿੱਚ ਵੀ ਆ, ਚੰਗੀ ਮਿਲਕਿੰਗ ਵਾਲੀ ਵੀ ਆ। ਬਹੁਤੇ ਵੀਰ ਲੱਭਦੇ ਆ ਵੀ ਚਲੋ ਪੈਸਾ ਹਰ ਇੱਕ ਨੇ ਖਰਚ ਕਰਨਾ, ਚੰਗਾ ਥੋੜਾ ਤੇ ਵੱਧ ਵੀ।
ਹੋਰ ਰਾਜ ਵੀਰ ਇੱਕੋ ਪਸਮਾ ਹੋਊਗਾ, ਇਹ ਨਹੀਂ ਕਿ ਮੁੜ ਮੁੜ ਤੁਰੀ ਆਊਗੀ ਨਾ, ਇੱਕੇ ਵਾਰੀ।
ਠੀਕ ਹੈ ਜੀ। ਵੀ ਟੁੱਟਵਾਂ ਪਸਵਾ ਨਹੀਂ। ਠੀਕ ਹੈ ਜੀ। ਲੈ ਵੀਰ ਮਨਦੀਪ, ਲੰਬਾ ਤੋਰ ਦਿਆ ਇੱਕ ਵਾਰੀ। ਲਓ ਦੋਸਤੋ, ਇੱਕੇ ਵਾਰ ਪਸਮਾ ਸੁੱਟਦੀ ਹੈ ਕਰਮਾਂ ਵਾਲੀ, ਇੱਕੇ ਟਾਈਮ ਖਾਲੀ ਹੁੰਦੀ ਆ। ਉਹ ਤੁਸੀਂ ਕੋਈ ਵੀਰ ਆਪਦੀ ਚੋ ਕੇ ਦੋ ਟਾਈਮ ਚਾਹੇ ਤਿੰਨ ਟਾਈਮ ਆਪਣੀ ਤਸੱਲੀ ਕਰ ਲੈ, ਠੀਕ ਆ ਜੀ। ਪੈਸੇ ਖਰਚ ਕਰਨੇ ਆ ਕਿਉਂਕਿ ਪੈਸੇ ਚੰਗੀ ਕੀਮਤ ਲੱਗ ਜਾਂਦੀ ਹੈ, ਚੰਗਾ ਪੈਸਾ ਲੱਗ ਜਾਂਦਾ ਹੈ ਜੇਕਰ ਕੋਈ ਚੰਗਾ ਪਸ਼ੂ ਚੰਗੀ ਮਿਲਕਿੰਗ ਵਾਲਾ ਆਪਾਂ ਖਰੀਦ ਰਹੇ ਆ। ਤੇ ਉਹਦੀ ਤੁਸੀਂ ਜਿਹੜੀ ਦੋਸਤੋ ਨਰਕ ਪਰਖਾ, ਉਹਦੀ ਤਸੱਲੀ ਕਰਨੀ ਵੀ ਤੁਹਾਡਾ ਹੱਕ ਬਣਦਾ। ਸੋ ਜਿੱਦਾਂ ਵੀ ਕਿਸੇ ਵੀਰ ਦੇ ਹਿੱਸੇ ਆਉਂਦੀ ਹੈ ਤਸੱਲੀ, ਉਦਾਂ ਤੁਸੀਂ ਕਰ ਲਿਓ, ਠੀਕ ਆ। ਬਾਕੀ ਝੋਟੀ ਚੰਗੀ ਆ, ਓਵਰਆਲ ਜਿੰਨੀ ਆ ਸਾਰੀ ਚੰਗੀ।
ਲੈ ਵੀ ਵੀਰ ਗੋਪੀ, ਇਹਦੀ ਡਿਮਾਂਡ ਵੀ ਦੱਸ ਦੇ ਭਰਾ, ਕੀ ਮੁੱਲ ਬਾੜੀ ਕਰਦੇ ਪਏ ਜੀ ਫਿਰ?
ਇਹਦਾ ਰਾਜਵੀਰ ਕਰਨ ਨੂੰ ਡੇਢ ਵੀ ਕਰ ਲਈਏ, 1.45 ਵੀ ਕਰ ਲਈਏ, ਪਰ ਨਹੀਂ ਆਪਾਂ ਲੈਣ ਦੇਣ ਹੀ ਕਰਨਾ, ਉਹਦੇ ਵਿੱਚੋਂ ਕੋਈ ਆਪਾਂ 500 ਮਾਨ ਕਰ ਦਈਏ, 1000 ਕਰ ਦਈਏ।
ਹਾਂਜੀ,
ਇਹਦਾ ਵੀਰ ਜੀ 1,42,000 ਲੈਣਾ।
1.42।
ਹਾਂਜੀ,
ਆਹ ਤੁਸੀਂ ਝੋਟੀ ਜ਼ਰੂਰ ਖਰੀਦਦਾਰੀ ਕਰ ਸਕਦੇ ਜੇ, ਚੰਗੀ ਝੋਟੀ ਆ। 1.45 ਡਿਮਾਂਡ, 1.42 ਦੀ ਵੀਰਾਂ ਦਾ ਵੀ ਹਾਂ ਨਾ ਜਿਹੜੀ ਆਪਾਂ ਦੇ ਦਾਂਗੇ। ਬਾਕੀ ਕੱਟੀ ਚੰਗੀ ਆ, ਝੋਟੀ ਚੰਗੀ ਆ।
ਯਾਦ ਕਰੂ ਰਾਜਵੀਰ ਜਿਹੜਾ ਲੈ ਗਿਆ।
ਠੀਕ ਹੈ ਜੀ, ਆਹ ਲਓ। ਠੀਕ ਹੈ ਜੀ। ਅੱਛਾ ਵੀਰ ਗੋਪੀ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵਹਿੜ ਆ ਗਈ ਆ, ਇਹਦੀ ਕਰੋ ਇਨਫੋਰਮੇਸ਼ਨ ਸਾਂਝੀ।
ਹਾਂਜੀ,
ਇਹ ਸੂਆ ਕਿੰਨਵਾਂ ਸੂਈ ਆ?
ਇਹ ਵੀਰੇ ਦੂਜੇ ਸੂਏ।
ਦੂਸਰਾ ਸੂਆ।
ਹਾਂਜੀ, ਇਹ ਕੱਲ ਦੀ ਸੂਈ।
ਅੱਜ ਦਿਨ ਕਿੰਨੇ ਹੋ ਗਏ ਨੂੰ? ਕੱਲ ਮਾਰਨਿੰਗ, ਕੱਲ ਹੀ?
ਹਾਂ ਕੱਲ।
ਠੀਕ ਹੈ, ਆਪਣੇ ਕੋਲ ਇੱਥੇ ਆਣ ਕੇ।
ਹਾਂ ਕੋਲ ਆਪਣੇ ਆਵੇ, ਬਿਲਕੁਲ ਬੱਚੇ ਦੇ ਨਾਲ ਗਿੱਲਾ ਨਾੜੂ ਆ।
ਲਓ ਜੀ, ਕੱਲ ਦੋਸਤੋ ਸੂਈ ਆ, ਠੀਕ ਆ ਜੀ। ਤੇ ਆਹ ਮਗਰ ਬੱਚਾ ਕਿ ਬੱਚੀ?
ਬੱਚਾ।
ਮਗਰ ਬੱਚਾ, ਠੀਕ ਆ ਜੀ। ਆਹ ਬੱਚਾ ਜੇ ਮਗਰ, ਤੇ ਕੱਲ ਹੀ ਸੂਈ ਹੈ। ਤੇ ਜੇਰ ਜੂਰ ਆਪਣੇ ਘਰੇ ਇੱਥੇ ਪਈ ਸੀਗੀ।
ਹਾਂ ਓਕੇ ਜੇਰ।
ਲਓ ਜੀ, ਜੇਰ ਜੂਰ ਪੈ ਗਈ ਸੀ ਦੋਸਤੋ, ਕੱਲ ਹੀ ਸੂਈ ਆ, ਸੂਆ ਦੂਜਾ, ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਅੱਛਾ ਵੀਰ ਗੋਪੀ, ਕੱਲ ਦੀ ਸੂਈ ਆ, ਬੌਲਾ ਮਤਲਬ ਕਿ ਦੋ ਡੰਗ ਦੀ ਚਵਾਈ ਹੋ ਚੁੱਕੀ ਆ।
ਆਪਾਂ ਇਹਦੇ ਥੱਲੇ 15.5 ਲੀਟਰ ਇਹਦੇ ਲੀਟਰ ਮਾਰੇ ਆ। ਅਜੇ ਜੇ ਆਖੀ ਕਿ ਸਾਰੀ ਖਾਲੀ ਨਹੀਂ ਕੀਤੀ।
ਠੀਕ ਆ ਜੀ, ਤਿੰਨ ਕੁ ਚਵਾਈਆਂ ਹੋ ਗਈਆਂ ਨੇ।
ਹਾਂ ਹੋ ਗਈਆਂ।
ਠੀਕ ਆ, ਕੋਈ ਭੂਰ ਛੱਟਾ ਫੁਹਾਰਾ ਕਿਸੇ ਥਣ ਦੇ ਵਿੱਚੋਂ?
ਮੈਂ ਨਾ ਨੰਦੀ ਆ, ਕੋਈ ਛਟਾ ਨਹੀਂ, ਕੋਈ ਭੂਰ ਨਹੀਂ, ਐ ਇੱਕੋ ਪਸਮਾ ਹੋਊ ਤੇ ਐ ਮੋਟੀ ਧਾਰ ਤੁਰੀ ਹੋਊਗੀ।
ਠੀਕ ਹੈ ਜੀ, ਇੱਕ ਨੰਬਰ ਮੋਟੀ ਧਾਰ ਇੱਕ ਹੀ ਆ। ਠੀਕ ਹੈ ਜੀ।
ਹਾਂ
ਲਓ ਦੋਸਤੋ, ਇਹ ਵੈੜ ਆ, ਠੀਕ ਆ ਜੀ, ਪੂਰੀ ਤੁਸੀਂ ਵੇਖ ਸਕਦੇ ਜੇ, ਬਲੈਕ ਰੰਗ ਦੇ ਵਿੱਚ ਆ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ ਵੈੜ। ਬਾਕੀ ਥਣਾ ਥੁਣਾ ਦਾ ਨਖੇੜ ਬਹੁਤ ਖੂਬਸੂਰਤ ਆ, ਚੰਗੀ ਵਿਰਲ, ਚੰਗੀ ਵਿੱਥੀ ਤੇ ਥਣ ਲੱਗਾ। ਚੌਂ ਥਣਾਂ ਦੀ ਜਿਹੜੀ ਦੋਸਤੋ ਆਪਸੀ ਵੰਡ ਹੈਗੀ ਆ, ਤੁਹਾਡੇ ਬਿਲਕੁਲ ਸਾਹਮਣੇ ਆਪਾਂ ਕਰ ਦਿੱਤੀ ਆ ਜੀ। ਪੂਰਾ ਨਖੇੜ ਆ, ਗਿੱਠ ਗਿੱਠ ਤੇ ਮਰਲੇ ਮਰਲੇ ਦੀਆਂ ਵੰਡਾਂ ਆ ਲਓ। ਸੋ ਵੱਡੇ ਹਵਾਨੇ ਲੇਵੇ ਦੇ ਵਿੱਚ ਆ, ਦੁੱਧ ਸੋਹਣਾ ਭਰਾ ਦੂਗੀ। ਵੈਸੇ 15 ਕਿ 16 ਕਿੱਲੋ ਬੋਲਾ ਆਪਾਂ ਚੋਇਆ, 15 16।
ਤੁਸੀਂ 15 ਹੀ ਗੱਲੋ ਤੇ ਇਹਨਾਂ ਵੀ ਵੈੜ ਦੁੱਧ ਭਰ ਜੂਗੀ ਗਰਮੀਆਂ ਦੇ ਵਿੱਚ ਵੀ 24-25 ਲੀਟਰ ਨਾਰਮਲ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਵੰਗਾ ਰੱਸੀ ਲੋੜ ਹੀ ਨਹੀਂ ਪੈਂਦਾ ਪਾਉਣ ਦਾ ਕਿ?
ਮੈਂ ਨਾ ਠੰਡੀ,
ਅੱਛਾ ਅੱਛਾ। ਲੈ ਫਿਰ ਮਨਦੀਪ ਇਹ ਵੀ ਖੋਲ ਕੇ ਇੱਕ ਵਾਰੀ ਤੋਰ ਦੇ।
ਕੋਈ ਜਿਹਨੂੰ ਨਹੀਂ ਜਾਚ ਉਹ ਵੀ ਜਾ ਸਿੱਖ ਲੇ।
ਲਓ ਵੀ ਮਗਰ, ਠੀਕ ਹੈ ਜੀ, ਮਗਰ ਬੱਚਾ ਦੋਸਤੋ, ਬੱਚਾ ਵੀ ਬਿਲਕੁਲ ਨਾੜੂ ਤੇ ਬੱਚਾ ਤੁਹਾਨੂੰ ਮਿਲੂਗਾ। ਕੋਈ ਵੀਰ ਸੌਦਾ ਕਰਕੇ ਆ ਕੇ ਵੇਖਣਾ ਚਾਹੁੰਦਾ, ਬੱਚਾ ਨਾੜੂ ਤੇ ਆ। ਇੱਕ ਰੰਗ ਵੈੜ ਆ, ਠੀਕ ਹੈ ਜੀ, ਬਿਲਕੁਲ ਕਾਲੀ, ਠੀਕ ਹੈ ਜੀ। ਹਵਾਨੇ ਲੇਵੇ ਤੇ ਕੁਝ ਕੁ ਸਪੋਰਟ ਜਿਹੜੇ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੇ। ਬਾਕੀ ਹਵਾਨਾ ਲੇਵਾ ਬਿਲਕੁਲ ਆਪ ਦੱਸਣ ਡਿਆ, ਕਾਫੀ ਵੱਡਾ ਹਵਾਨਾ ਲੇਵਾ। ਤੇ ਦੁੱਧ ਵੀਰਾਂ ਦਾ ਵੀ ਹੁਣ ਬੌਲੇ ਤੇ ਆ, ਕੋਈ ਬੌਲੇ ਤੇ ਬੌਲਾ ਮੰਨ ਕੇ ਤਸੱਲੀ ਕਰੋ। ਅੱਗੇ ਦੋਸਤੋ ਚੰਗੀ ਸੇਵਾ, ਚੰਗੀ ਤੁਹਾਡੀ ਸਾਂਭ ਸੰਭਾਲ ਨੇ ਜਿਹੜਾ ਦੁੱਧ ਵਧਾਉਣਾ, ਠੀਕ ਹੈ ਜੀ। ਕੋਈ ਚੰਗੀ ਕਰ ਲੂਗਾ ਤਾਂ ਦੁੱਧ ਹੋ ਸਕਦਾ ਵੀ ਕਰਮ ਵਾਲੀ 20 ਤੋਂ ਪਲੱਸ ਕਿੰਨਾ ਕੁ ਚਵਾ ਦੇ। ਆ ਲਓ, ਲਓ ਜੀ, ਠੀਕ ਹੈ ਜੀ। ਸੋ ਚਾਰੇ ਥਣਾਂ ਦੋਸਤੋ, ਜਿੱਦਾਂ ਕਿ ਆਪਾਂ ਪਹਿਲਾਂ ਮੈਂਸ਼ਨ ਕਰ ਦਿੱਤਾ ਸੀਗਾ ਵੀ ਆਪਸੀ ਥਣਾਂ ਦੀ ਵੰਡ ਚੰਗੀ ਆ, ਵੱਡਾ ਹਵਾਨਾ ਲੇਵਾ, ਸੋ ਸੋਹਣੀ ਜਿਹੜੀ ਵੈੜ ਆ। ਬਾਕੀ ਕੋਈ ਆਪਣੀਆਂ ਘਰੇ ਆਣ ਕੇ ਦੋ ਟਾਈਮ ਚੋ ਕੇ ਤਸੱਲੀ ਕਰ ਲੇ। ਹਾਂਜੀ ਵੀ ਮਨਦੀਪ, ਤੋਰ ਦਈਏ।
ਅੱਛਾ ਵੀਰ ਗੋਪੀ, ਮਿਲਕ ਦੀ ਜੇਕਰ ਗੱਲ ਕਰ ਲਈਏ ਤੇ 20 ਤੋਂ ਪਲੱਸ ਕਿੰਨਾ ਚਵਾ ਦੂਗੀ ਦੁੱਧ?
ਇਹ 24-25 ਲੀਟਰ।
25 ਹਨਾ?
ਹਾਂਜੀ।
20 ਤੋਂ 25 ਦੇ ਦਰਮਿਆਨ ਚਵਾਉਂਦੀ ਰਹੂਗੀ।
ਹਾਂ, ਇਹ ਵੀ ਨਹੀਂ ਵੀ ਜ਼ਿਆਦਾ ਵੰਡ ਵੜੇਵਾਂ ਨਹੀਂ, ਜਿਹੜੀ ਨਾਰਮਲ ਜੀ ਸੇਵਾ ਤੇ ਇਹਨਾਂ ਭਾਂਡੇ ਦੇ ਹਿਸਾਬ ਨਾਲ ਨਾਰਮਲ ਦੇਣਾ ਚਾਹੀਦਾ ਇਹਨਾਂ ਨੂੰ।
ਠੀਕ ਹੈ, ਤੇ ਮੁੱਲ ਕੀ ਕਰ ਦਿੰਦਾ?
ਮੁੱਲ ਰਾਜਵੀਰ ਅੱਜ ਗਰਮੀ ਵਾਲਾ ਹੀ ਕਰਨਾ ਵਾ, 60,000 ਰੁਪਏ ਦੀ ਹਾਂ ਜਾਂ ਨਾ ਕਰ ਦਾਂਗੇ।
60 ਦੀ?
ਹਾਂਜੀ।
ਲੈ ਜੀ, 60,000 ਤੇ ਹੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ। ਬਾਕੀ ਜੋ ਛੋਟ ਛੱਪੇ ਮਾਣ ਤਾਣ ਮੌਕੇ ਤੇ ਹੁੰਦੇ ਰਹਿੰਦੇ ਆ, ਕੋਈ ਪਸ਼ੂ ਵੀ ਖਰੀਦੋਗੇ, ਘਰੇ ਆ ਜਾਓਗੇ ਦੋਸਤੋ, ਸਾਰਿਆਂ ਦੇ ਵਿੱਚੋਂ ਛੋਟ ਛੱਪਾ ਮੌਕੇ ਤੇ ਜੋ ਬਣਦਾ ਹੋ ਜਾਊਗਾ, ਠੀਕ ਆ। ਅੱਗੇ ਆ ਗਈ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਵੱਛੀ।
ਹਾਂਜੀ।
ਤੇ ਇਹ ਗੋਪੀ ਵੀਰੇ ਵੀ ਸੂਈ ਆ?
ਇਹ ਵੀ ਵੀਰ ਜੀ ਸੂਈ, ਪਰ ਇਹਦਾ ਬੱਚਾ ਨਹੀਂ ਜੇ ਹੈਗਾ।
ਅੱਛਾ, ਬਿਨ ਬੱਚੇ ਤੋਂ
ਤੇ ਹਾਂ, 10-11 ਲੀਟਰ ਦੇ ਥੱਲੇ ਦੁੱਧ ਤੇ ਚੋਣ ਇਹਨੂੰ ਵੀ ਇੱਕ ਨੰਬਰ ਲੱਗਾ।
ਆ। 10 ਹੀ ਮੰਨ ਕੇ ਕੋਈ ਸੌਦਾ ਕਰੇ 10।
ਹਾਂ, 10 ਮੰਨ ਕੇ ਕੋਈ ਸੌਦਾ ਕਰੇ।
ਅੱਛਾ ਜੀ,
ਦੋ ਟਾਈਮ ਉਹਨੂੰ ਚਵਾ ਕੇ ਐਂ ਤਸੱਲੀ ਕਰਕੇ ਫੇਰ ਵੈੜ ਦਵਾਂਗੇ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਗਰਮੀ ਦੇ ਤੋਹਫੇ 'ਚ ਆ, ਠੀਕ ਆ। ਬਿਲਕੁਲ ਜਿਹੜੇ ਵੀਰ ਨੇ ਕੋਈ ਟਾਈਮ ਵੀ ਕੱਢਣਾ, ਚਾਹ ਪਾਣੀ ਦਾ ਘਰੇ ਸਰਦਾ ਬਣਦਾ ਘੱਟ ਹੈਗਾ, ਕੋਈ ਪਸ਼ੂ ਵਿੱਥੀ ਵਿਰਲ ਪਈ ਹੁੰਦੀ ਵੀ ਵਿੱਥਾਂ ਪਈਆਂ ਕੋਈ 2 ਮਹੀਨੇ 4 ਮਹੀਨੇ ਕਿਸੇ ਦਾ ਵੀਰ ਦਾ ਪਸ਼ੂ ਕੱਚਾ, ਉਹਦੇ ਬਿਲਕੁਲ ਦਰਮਿਆਨ ਕਿਸੇ ਵੀਰ ਨੇ ਬਿਲਕੁਲ ਘੱਟ ਪੈਸੇ ਖਰਚ ਕਰਨ ਵਾਲੇ ਪਸ਼ੂ ਖਰੀਦਣੇ ਆ, ਤੇ ਉਹ ਜਿਹੜੀਆਂ ਆਪਾਂ ਤੁਹਾਨੂੰ ਵਹਿੜਾਂ ਹੋਣਾ ਜਿਹੜੇ ਦੋ ਨਗ ਦਿਖਾ ਦਿੰਦੇ ਆ ਵੀਰ ਗੋਪੀ ਦੇ ਕੋਲ ਆ। ਤੇ 10 ਕਿੱਲੋ ਇਹਨਾਂ ਵਹਿੜਾਂ ਦੇ ਥੱਲੇ ਦੁੱਧ ਆ, ਜਿਹੜੀ ਹੁਣ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਹੇ ਹਾਂ, 10 ਕਿੱਲੋ ਦੁੱਧ ਆ। ਸੂਆ ਕੋਈ ਵੀਰ ਦੂਜਾ ਚਾਹੇ ਕੋਈ ਤੀਜਾ, ਆਪਦੀ ਸਮਝ ਨਾਲ ਤੁਸੀਂ ਮੰਨ ਕੇ ਖਰੀਦ ਲਿਓ। ਤੇ ਬਾਕੀ ਵੀਰ ਗੋਪੀ ਇਹਦੀ ਡਿਮਾਂਡ ਕੀਮਤ ਵੀ ਨਾਲ ਦੀ ਨਾਲ ਹੀ ਦੱਸ ਦਈਏ ਕੀ ਕਰਾਂਗੇ।
ਇਹਦਾ ਆਪਾਂ ਕੀ 32,000 ਰੁਪਈਆ।
32,000 ਲੈ ਦੇ ਹੈ।
ਹਾਂਜੀ, ਲੈ ਦੇ।
ਠੀਕ ਹੈ, ਲੈ ਵੀਰ ਮਨਦੀਪ ਇਹ ਵੀ ਇੱਕ ਵਾਰੀ ਥੋੜਾ ਤੋਰ ਕੇ ਦਿਖਾ ਦਈਏ ਵੀਰਾਂ ਨੂੰ। ਤਾਂ ਦੋਸਤੋ 10 ਕਿੱਲੋ ਦੁੱਧ 32,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਆ ਜੀ। ਆਹ ਦੇਖੋ,
ਕੋਈ ਬੰਦਾ ਪਾਲੇ ਜਾਂ ਨਾ ਪਾਲੇ।
ਬਾਕੀ ਮਾਰਨਿੰਗ ਜਿਹੜੀ ਆ ਦੋਸਤੋ ਇਹਨਾਂ ਪਸ਼ੂਆਂ ਦੀ ਚਵਾਈ ਹੋਈ ਆ, ਉਸ ਅਕੋਰਡਿੰਗ ਤੁਸੀਂ ਆਪਣਾ ਬਿਲਕੁਲ ਟਾਈਮ ਤੋਂ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਕਿਉਂਕਿ ਪਸ਼ੂ ਇੱਕ ਵਾਰੀ ਚੋਣ ਤੋਂ ਬਾਅਦ ਦੀ ਜੇਕਰ ਗੱਲ ਕਰ ਲਈਏ ਤੇ ਆਪਣੇ ਬਿਲਕੁਲ ਪੂਰੇ ਟਾਈਮ ਤੇ ਪਸ਼ੂ ਬਿਲਕੁਲ ਖਿੜਦਾ, ਠੀਕ ਆ ਜੀ। ਜਾ ਕੇ ਜਦੋਂ ਬਿਲਕੁਲ ਚਵਾਈ ਦਾ ਟਾਈਮ ਹੁੰਦਾ ਉਦੋਂ ਪਸ਼ੂ ਜਾ ਕੇ ਖਿੜਦਾ। ਤੇ ਫਿਲਹਾਲ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ, 10 ਕਿੱਲੋ ਦੁੱਧ ਇਸ ਵੈੜ ਦੇ ਥੱਲੇ। ਆ ਲਓ ਜੀ, ਠੀਕ ਹੈ ਜੀ, ਠੀਕ ਹੈ, ਲਿਆਓ ਜੀ।
ਅੱਛਾ ਗੋਪੀ ਵੀਰ, ਕੀਮਤ ਤੁਸੀਂ ਦੱਸ ਹੀ ਦਿੱਤੀ 32,000।
ਹਾਂਜੀ।
ਮੌਕੇ ਤੇ ਹੋ ਜਾਊਗਾ ਮਾਣ ਤਾਨ ਵਿੱਚੋਂ?
ਹਾਂ, ਮਾਣ ਤਾਨ ਕਰਾਂਗੇ ਵਿੱਚ।
ਠੀਕ ਆ ਜੀ।
ਹਾਂਜੀ।
ਅੱਗੇ ਆਪਣੇ ਕੋਲ ਆ ਗਈ ਫੋਰਥ ਨੰਬਰ ਤੇ, ਇਹ ਚੌਥੇ ਨੰਬਰ ਤੇ।
ਹਾਂਜੀ।
ਤੇ ਇਹ ਵੀ ਸੂਈ ਸਵਾਈ ਆ?
ਇਹ ਵੀ ਸੂਈ ਸਵਾਈ।
ਠੀਕ ਆ ਜੀ। ਬੱਚਾ ਮਗਰ ਤੇ ਲਾਇਸੈਂਸ ਕਿਹੜੇ ਪਾਸੇ ਆ?
ਆ ਮਗਰ ਵੱਛਾ ਤੇ ਹਾਂ। ਨਾਲ ਲਾਇਸੈਂਸ। ਆਵੇ ਕੱਟੇ ਦੇ ਨਾਲ ਜਿਹੜਾ ਵੱਛਾ ਵੱਛਾ।
ਬੱਚਾ ਹੀ ਮਗਰ। ਲਓ ਜੀ, ਆਹ ਬੱਚਾ ਮਗਰ, ਠੀਕ ਹੈ ਜੀ। ਇਹਨੂੰ ਕਿੰਨੇ ਕੁ ਦਿਨ ਹੋ ਗਏ ਗੋਪੀ?
ਇਹਨੂੰ 10 11 ਦਿਨ ਹੋਏ।
10 11 ਦਿਨ।
ਹਾਂਜੀ।
ਲਓ ਜੀ, 10 11 ਦਿਨਾਂ ਦਾ ਬੱਚਾ ਆ ਤੁਹਾਡੇ ਸਾਹਮਣੇ, ਠੀਕ ਆ ਜੀ। ਆਹ ਬੱਚਾ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾ ਰਹੇ ਹਾਂ ਦੋਸਤੋ, ਤੇ ਇਹਦੇ ਥੱਲੇ ਹੁਣ ਕਿੰਨਾ ਕੁ ਮਿਲਕ ਆ ਜੀ?
ਇਹਦੇ ਥੱਲੇ ਵੀ 10 11 ਲੀਟਰ ਹੈ।
10 11 ਲੀਟਰ।
ਹਾਂ, 14 ਲੀਟਰ ਆਰਾਮ ਨਾਲ ਕਰ ਜੂਗੀ।
ਠੀਕ ਆ ਜੀ। ਸੂਬੇ ਹੋਊਗੀ
ਇਹ ਨਾ ਰਾਜਵੀਰ ਇਹਨੂੰ ਨਾ ਚਿੱਚੜ ਚੁੱਚੜ ਥੋੜੇ ਜਿਹੇ ਲੈ ਕੇ ਕਿਸੇ ਨੇ ਸਾਂਭ ਨਹੀਂ ਕੀਤੀ, ਚੋਣ ਚਾਣ ਬਹੁਤ, ਬਾਕੀ ਇੰਨਾ ਨਾਰਮਲ ਦੁੱਧ ਕਰ ਜੂਗੀ।
ਤਾਂ। ਠੀਕ ਹੈ ਜੀ।
ਹਾਂਜੀ,
ਕਿਉਂਕਿ ਜ਼ਿਆਦਾ ਨਹੀਂ ਵੀ 11 12 12 ਚਵਾਈ ਚੱਲੂਗੀ।
ਹਾਂ, ਨਾਰਮਲ ਚਵਾਈ ਚੱਲੂਗੀ।
ਠੀਕ ਹੈ ਜੀ। ਲਓ ਦੋਸਤੋ, ਹੁਣ ਵੀ ਜਿਹੜਾ ਤਕਰੀਬਨ ਕੋਈ 10 ਕਿੱਲੋ ਤੇ ਆ, 10 11 ਦਿਨਾਂ ਦੀ ਸੂਈ ਦੇ ਥੱਲੇ ਕੋਈ 10 ਕਿੱਲੋ ਦੁੱਧ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ। ਸੂਆ ਕੋਈ ਵੀਰ ਦੂਜਾ, ਕੋਈ ਤੀਜਾ, ਕੋਈ ਦੂਜਾ ਮੰਨ ਕੇ ਆਪਦਾ ਤੁਸੀਂ ਸਮਝ ਨਾਲ ਵੇਖ ਲਿਓ। ਕ੍ਰੋਸ ਅੰਗ ਦੇ ਵਿੱਚ HF ਤੇ ਜਰਸੀ ਕ੍ਰੋਸ ਅੰਗ ਦੇ ਵਿੱਚ, ਠੀਕ ਹੈ। ਮਗਰ ਬੱਚਾ। ਸੋ ਚੋਣ ਚਾਣ ਇੱਕ ਨੰਬਰ ਆ, ਥੋੜਾ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਥਣ ਹੱਥੀ ਚਵਾਈ ਵਾਲਾ ਥਣ, ਕੋਈ ਛੋਟਾ ਨਹੀਂਗਾ। ਤੇ ਕੀਮਤ ਵੀ ਗੋਪੀ ਵੀਰ ਦੀ ਨਾਲ ਦੀ ਨਾਲ ਦੱਸ ਦਿਓ।
ਇਹ ਰਾਜਵੀਰ 33,000 ਰੁਪਇਆ ਲੈਂਦੇ ਨੇ।
33,000।
ਹਾਂਜੀ।
ਲਿਆਓ ਵੀਰ, ਤੋੜ ਕੇ ਦਿਖਾ ਦਈਏ। 33,000 ਦੀ ਦੋਸਤੋ।
ਇਹ ਝੋਨੇ ਲਵਾਉਣ ਵਾਲੀ ਵੈਰਾਈਟੀ ਆ ਰਾਮੂ ਉਹਨਾਂ ਨੂੰ ਚਾਹ ਪਾਣੀ ਪਿਆਉਣ ਲਈ।
ਬਿਲਕੁਲ ਜੀ। ਆਹਾ ਗਾ ਲੇਬਰਾਂ ਲੂਬਰਾਂ ਲੱਗਣੀਆਂ, ਝੋਨੇ ਝਾਨੇ ਲੱਗਣੇ ਆ ਤੇ ਮੌਜ ਬਣਾ ਦੂਗੀ ਕਰਮਾਂ ਵਾਲੀ,
ਹਾਂਜੀ, ਆਹ ਲੱਗਣੇ ਆ। ਮੈਂ
ਠੀਕ ਆ ਜੀ। ਤੇ ਵੀਰ ਪਰਦੇਸੀ ਵੀ ਆਉਣੇ ਆ, ਕਿਉਂਕਿ ਇੱਕ ਡੱਬਾ ਚਾਹ ਦਾ ਪੀ ਲਿਆ, ਦੂਜਾ ਫੇਰ ਮੰਗਾਉਣਾ ਉਹਨਾਂ ਨੇ, ਠੀਕ ਆ।
ਨਾ ਫੇਰ ਮੰਗਾਉਣਾ।
ਲਓ ਵੀ, ਠੀਕ ਆ। ਸੋ ਵੈੜ ਦੋਸਤੋ ਜਿਹੜੀ ਬਿਲਕੁਲ ਤਾਜ਼ੀਆਂ ਦੇ ਵਿੱਚ ਆ, ਕਿਉਂਕਿ ਅੱਜ 10 ਕੁ ਦਿਨਾਂ ਦਾ ਟਾਈਮ, 10 11 ਦਿਨਾਂ ਦਾ ਟਾਈਮ ਆ, ਤੇ 33,000 ਦੇ ਵਿੱਚ ਵੈੜ ਮਿਲ ਜੂਗੀ ਤੁਹਾਨੂੰ, 10 ਕਿੱਲੋ ਦੁੱਧ ਆ। ਬਾਕੀ ਜਿਹੜਾ ਬਿਲਕੁਲ ਤਾਜ਼ਾ ਪਸ਼ੂ ਸੂਇਆ ਦੋਸਤੋ ਨੇ ਵਧਣਾ ਤਾਂ ਹੈਗਾ ਹੀ ਆ। 2 ਵਜੇ, 2:30 ਵਜੇ, 12 12 ਲੀਟਰ, 11 12 ਲੀਟਰ ਤੱਕ ਇਹ ਵੀ ਕਰਮਾਂ ਵਾਲੀ ਹੱਸ ਕੇ ਚਵਾਈ ਚੱਲੂਗੀ, ਕੋਈ ਚੰਗੀ ਸੇਵਾ ਕਰੀ ਚੱਲੂਗਾ, ਠੀਕ ਆ। ਬਾਕੀ ਆ ਵੈੜ ਆ, ਆਹ ਸਟਰਕਚਰ ਆ ਇਸ ਵੈੜ ਦਾ। ਥਣ ਲੇਵੇ ਦੀ ਸਾਫ ਸੁਥਰੀ ਹੈ, ਠੀਕ ਹੈ ਜੀ। ਚਾਰ ਥਣ ਆ ਤੇ ਚਾਰੇ ਥਣਾਂ ਤੋਂ ਬਿਨਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਫੋਟ, ਲੈ ਵੀਰ ਗੋਪੀ, ਵੀਰ ਮਨਦੀਪ ਤੋਰ ਲਗੇ, ਕਿਸੇ ਤਰ੍ਹਾਂ ਦੀ ਕੋਈ ਫੋਟ ਛਾਂਗ ਜਿਹੜੀ ਤੁਹਾਨੂੰ ਨਜ਼ਰ ਨਹੀਂ ਆਊਗੀ। ਚਾਰ ਥਣ ਆ, ਠੀਕ ਹੈ ਜੀ। ਤੇ ਥਣ ਵੀ ਪੂਰੇ ਮੋਟੇ ਆ, ਹੱਥੀ ਚਵਾਈ ਵਾਲੇ ਥਣ,
ਪਾਣੀ ਪੀਣਾ, ਪਾਣੀ ਪੀਣਾ ਪਿਆ ਦੇ ਉੱਥੇ ਹੋ ਜਾਂਦੀ ਗੱਲ।
ਠੀਕ ਹੈ। ਅੱਛਾ ਵੀਰ ਗੋਪੀ, ਇਹ ਆਪਣੇ ਕੋਲ ਲਾਸਟ ਵਿੱਚ ਬੈਠ ਸੀ ਕਿ ਇੱਕ ਹੋਰ ਨਾਗਾ?
ਹਾਂ, ਨਹੀਂ ਨਹੀਂ, ਲਾਸਟ।
ਤੇ 33,000 ਦੀ ਹਾਂ ਨਾ।
ਹਾਂ, 33,000 ਦੀ। ਹਾਂ ਨਾ।
ਲਓ ਜੀ, 33,000 ਦੀ ਹਾਂ ਨਾ ਜਿਹੜੀ ਆ ਦੋਸਤੋ, ਯੈਸ ਨੋ 33,000 ਦੀ ਆ। ਬਾਕੀ ਜਿੰਨੇ ਪਸ਼ੂ ਵੀ ਦਿਖਾਏ ਆ, ਘਰੇ ਆਣ ਕੇ ਤੁਸੀਂ ਚੋ ਕੇ ਤਸੱਲੀ ਕਰੋ, ਥੋੜਾ ਬਹੁਤਾ ਵਿੱਚੋਂ ਕੋਈ ਬਣਦਾ ਸਰਦਾ ਮਾਣ ਤਾਣ ਉਹ ਜ਼ਰੂਰ ਹੋ ਜਾਊਗਾ ਕਿਸੇ ਵੀਰ ਦੇ ਬਿਲਕੁਲ ਘਰ ਆਏ ਦਾ। ਤੇ ਇਹ ਅੱਜ ਤੁਹਾਨੂੰ ਟੋਟਲ 4 ਨਗ ਦਿਖਾਉਣੇ ਸੀਗੇ। ਦੋ ਵੈੜਾਂ ਜਿਹੜੀਆਂ ਦੋਸਤੋ ਬਿਲਕੁਲ ਦਰਮਿਆਨੇ ਰੇਟ ਦੇ ਵਿੱਚ ਆ। ਬਾਕੀ ਦੁੱਧ ਕਰਮ ਵਾਲੀਆਂ ਨੇ ਕੋਈ 10 10 11 11 12 12 ਲੀਟਰ ਭਰਾਈ ਚੱਲਣਾ, ਠੀਕ ਆ। ਤੇ ਜਿਹੜੇ ਦੋ ਪਸ਼ੂ ਤੁਹਾਨੂੰ ਵੱਡੇ ਦਿਖਾਤੇ ਆ, ਇੱਕ ਵੈੜ ਚੰਗੀ ਮਿਲਕਿੰਗ ਵਾਲੀ ਆ, ਕੋਈ 20 ਤੋਂ 25 ਲੀਟਰ ਚੱਲਣ ਵਾਲੀ, ਤੇ ਇੱਕ 16 ਲੀਟਰ ਬਿਲਕੁਲ ਜਿਹੜੀ ਹੁਣ ਇਹ ਝੋਟੀ ਚੱਲ ਰਹੀ ਹੈ, ਦੂਜਾ ਸੂਆ ਸੂਈ।
ਸੋ ਜਰੂਰ ਘਰ ਆਣ ਕੇ ਆਪਦੀ ਤਸੱਲੀ ਕਰ ਲਓ, ਵੇਖ ਲਓ। ਪੈਸੇ ਖਰਚ ਕਰਨੇ ਆ ਕਿਸੇ ਵੀਰ ਨੇ, ਦੂਰੋਂ ਨੇੜਿਓਂ ਵੀਡੀਓ ਕਾਲ ਤੇ ਤਸੱਲੀ ਕਰਾਉਣੀ ਆ, ਉਹ ਜਿੱਦਾਂ ਤੁਸੀਂ ਆਪਦੀ ਸਮਝ, ਠੀਕ ਆ। ਤੇ ਵੀਰ ਗੋਪੀ, ਬੋਲ ਦਈਏ ਨੰਬਰ।
9877184848, 99157 80777।
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ ਗੋਪੀ, ਲਾਟੀ ਡੇਅਰੀ ਫਾਰਮ ਤੋਂ, ਠੀਕ ਹੈ ਜੀ, ਪਿੰਡ ਘਰਿਆਲਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।